ਤੇ ਇਹ ਮੇਲਿਆਂ ਦੀ ਜੇਤੂ ਮੱਝ ਆ, ਕਹਿਣ ਨਾਲ ਜੇਤੂ ਨਹੀਂ। ਇਹਦੇ ਤੁਹਾਨੂੰ ਮੈਂ ਸਰਟੀਫਿਕੇਟ ਵੀ ਦਿਖਾ ਦੂੰਗਾ। ਲਿਆ ਬਾਈ, ਲੈ ਚੱਕ ਕੇ ਪਹਿਲਾਂ ਇਹਦੇ ਸਰਟੀਫਿਕੇਟ ਦਿਖਾਈਏ ਝੋਟੀ ਦੇ। ਤੇ ਇਹਦੀ ਮਾਂ ਵੀ ਆਪਣੇ ਕੋਲੇ ਦੀ ਬਾਈ?
ਹਾਂਜੀ ਬਾਈ, ਇਹ ਆਪਣਾ ਜਿਵੇਂ ਆਪਣੇ ਇੱਧਰ ਰਾਮਪੁਰ ਏਰੀਏ 'ਚ ਅਸੀਂ ਰਵਾ ਕਹਿ ਦਿੰਨੇ ਆ।
ਠੀਕ ਆ ਗੱਲ।
ਤੇ ਜਿਹੜਾ ਇਹ ਆਪਣਾ ਰਵਾ, ਇਹ ਘਰੇਲੂ ਰਵਾ ਹੈ।
ਠੀਕ ਆ ਗੱਲ।
ਇਹ ਸ਼ੁਰੂ ਤੋਂ ਹੀ ਆਪਣੇ ਕੋਲ, ਇਹਦੀ ਮਾਂ ਵੀ ਆਪਣੇ ਕੋਲ ਹੀ ਸੀਗੀ, ਮੀਣੀ ਮੱਝ ਸੀ ਉਹ।
ਠੀਕ ਆ ਗੱਲ।
ਤੇ ਬਹੁਤ ਵਧੀਆ ਦੁੱਧ ਦੀ ਸੀ, ਤੇ ਉਦੋਂ ਅੱਜ ਤੋਂ ਦੇਖੋ ਨੇ ਚਾਰ ਸੂਏ ਆਪਣੇ ਕੋਲੇ ਸੂਪੀ।
ਠੀਕ ਆ ਜੀ।
ਇਹ ਵੀ ਖੁਦ ਇੱਕ ਟੀਕੇ ਦੀ ਕੱਟੀ ਆ, ਜਿਵੇਂ ਆਪਾਂ ਕਹਿੰਦੇ ਏਆਈ ਕਰਵਾਉਣੀ, ਇੰਜੈਕਸ਼ਨ ਦੇਣਾ, ਤੇ ਉਹ ਇਹ ਟੀਕੇ ਦੀ ਕੱਟੀ ਆ, ਨਾਭੇ ਦਾ ਸੀਗਾ ਸਰਕਾਰੀ seman.
ਠੀਕ ਠੀਕ ਆ ਗੱਲ। ਠੀਕ ਆ ਜੀ। ਤੇ ਧਿਆਨ ਨਾਲ ਸਾਰਾ ਸਰਟੀਫਿਕੇਟ ਦਿਖਾ ਦੀ। ਇੱਕ ਕਹਿਣ ਵਾਲੀ ਗੱਲ ਹੁੰਦੀ ਆ, ਇਹ ਬੀਐਫਏ ਮੇਲੇ ਦਾ ਸੱਜਣੋ। ਕਈ ਭਰਾ ਕਹਿੰਦੇ ਨੇ ਵੀ ਆਪਾਂ ਨੇ ਯਾਰ ਕੱਟਾ ਲੈ ਲਿਆ, ਇਹਦੀ ਮਾਂ ਦਾ ਵੀਹ ਕਿਲੋ ਦੀ, ਪਰ ਆਪਾਂ ਕਿਤੇ ਰਿਕਾਰਡ ਨਹੀਂ ਕਰਾਇਆ। ਅੱਜ ਵਿਦ ਪ੍ਰੂਫ ਵਾਲਾ ਕੰਮ ਹੀ ਕਰਾਂਗੇ ਸਾਰਾ ਜਿੰਨਾ ਵੀ ਕਰਾਂਗੇ।
ਹਾਂਜੀ ਬਾਈ, ਇਹ ਪਹਿਲਾ ਮੇਲਾ ਸੀ।
ਤੇਈ ਕਿਲੋ ਦੁੱਧ ਤੇ ਹਜੇ ਵੀ ਚੱਲਦੀ ਆ। ਡੀਐਨਏ ਆਪਾਂ ਇਹਦਾ ਜੇ ਕਿਸੇ ਨੂੰ ਸ਼ੱਕ ਹੋਇਆ ਕਰਵਾ ਦਾਂਗੇ।
ਵੀਰੇ ਆਹ ਖੜਾ ਕੱਟਾ ਇਹਦਾ, ਉਹ ਦੂਜੇ ਸੂਏ ਦਾ, ਤੀਜੇ ਸੂਏ ਦਾ, ਉਹ ਕੱਟੀ ਖੜੀ ਆ।
ਹਾਂਜੀ, ਠੀਕ ਹੈ, ਠੀਕ ਹੈ।
ਤਿੰਨਾਂ ਨਾਲ ਕਿਸੇ ਨਾਲ ਵੀ ਡੀਐਨਏ ਕਰਵਾ।
ਪਰ ਇਹਦੀ ਮਾਂ ਵਾਲੇ ਪੱਖ ਤੋਂ ਸਾਰੇ ਪਾਸਿਓਂ ਇਹ ਵੀ ਮਜ਼ਬੂਤ ਆ ਗਈ। ਤੇ ਚੌਦਾਂ ਸੱਤਰ ਦਸ ਵਾਲੀ ਲਾਈਨ ਆ ਜਿਹੜੀ, ਉਹ ਸਰਕਾਰੀ ਲਾਈਨਾਂ ਦਾ ਆ ਗਿਆ, ਉਹਦੀਆਂ ਵੀ ਸਾਰੀਆਂ ਮਜ਼ਬੂਤ ਆ ਗਈਆਂ।
ਫਾਦਰ ਸਾਈਡ ਬਹੁਤ ਮਜ਼ਬੂਤ ਹੋ ਗਈ ਬਈ।
ਇਹਨਾਂ ਦਾ ਫਾਇਦਾ ਇਹ ਆ ਵੀ ਜਿਹੜੇ ਇਹਦੇ ਬੱਚੇ ਆਉਣਗੇ ਉਹ ਗਰੰਟੀ ਜੀ ਵਾਲੀ ਗੱਲ ਹੋ ਜੂਗੀ, ਦੁੱਧ ਚੰਗਾ ਪਾ।
ਹਾਂਜੀ,
ਏ ਬੀ ਐਸ ਦਾ ਜਿਹੜਾ ਸੈਕਸਡ ਆਉਂਦਾ ਬਾਹੂਬਲੀ ਵਾਲਿਆਂ ਨਾਲ। ਇਹਦੀ ਉਮਰ ਕਿੰਨੀ ਆ ਬਾਈ?
ਇਹ ਵੀ ਬਈ ਉਹੀ ਸਵਾ ਤਿੰਨ ਮਹੀਨਿਆਂ ਦੀ ਹੋਈ ਆ, ਨਵੰਬਰ ਦਾ ਹੀ ਬਰਥ ਹੈ ਇਹਦਾ ਵੀ।
ਠੀਕ ਆ ਗੱਲ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਚੌਕੇ, ਤਹਿਸੀਲ ਮੌੜ ਤੇ ਜ਼ਿਲ੍ਹਾ ਹੈਗਾ ਬਾਈ ਹੋਰਾਂ ਦਾ ਸੱਜਣੋ ਬਠਿੰਡਾ, ਨੇੜੇ ਰਾਮਪੁਰਾ ਫੂਲ। ਸਪੈਸ਼ਲ ਬਾਈ ਨੇ ਸੱਦਿਆ ਆਪਾਂ ਨੂੰ ਆਹ ਕੱਟੇ ਵਾਸਤੇ, ਕਿਉਂਕਿ ਝੋਟਾ ਇਹਨੂੰ ਹਲੇ ਕਹਿ ਨਹੀਂ ਸਕਦੇ ਹੈਗਾ, ਦੰਦਾਂ 'ਚ ਹੀ ਆ। ਮਾਂ ਇਹਦੀ ਤੁਹਾਨੂੰ ਵੀਡੀਓ 'ਚ ਹੀ ਦਿਖਾ ਦੂੰਗਾ, ਕਿਉਂਕਿ ਇਹਦੀ ਮਾਂ ਨੇ ਜੇ ਗੱਲ ਕਰ ਲਈਏ ਨਾਲ ਹੀ ਖੜੀ ਆ ਇਧਰਲੇ ਬੰਨੇ, ਕਾਫੀ ਮੇਲੇ ਜਿੱਤੇ ਨੇ। ਤੇ ਘਰ ਦਾ ਜਿਹੜਾ ਦੁੱਧ ਦਾ ਰਿਕਾਰਡ ਆ ਉਹ ਇੱਕ ਹੈਰਾਨ ਕਰਨ ਵਾਲੀ ਗੱਲ ਇਹ ਹੋਊਗੀ। ਇਹ ਕੱਟੇ ਦੇ ਬਾਈ ਕੋਲੇ seman ਰੈਡੀ ਨੇ, ਤਕਰੀਬਨ ਤਕਰੀਬਨ ਡਾਇਰੈਕਟ ਕ੍ਰਾਸਿੰਗ ਵੀ ਥੋੜੀ ਬਾਹਲੀ ਕਰਾਉਂਦੇ ਨੇ ਏਰੀਏ ਦੇ ਸੱਜਣ ਜੇ ਕੋਈ ਨੇੜਿਓਂ ਆਉਂਦੇ ਆ। ਤੇ ਜਿਹੜਾ ਇਹਦਾ seman ਦਾ ਰੇਟ ਆ, ਰੇਟ ਬਾਈ ਕਹਿੰਦਾ ਬਿਲਕੁਲ ਜਾਇਜ਼ ਹੋਊਗਾ। ਕੰਮ ਇੱਕ ਐ ਮੰਨ ਲਓ ਬਾਈ ਹੋਰਾਂ ਨੂੰ ਸ਼ੌਂਕ ਆ, ਨਾਲ ਨਾਲ ਬਾਈ ਕਹਿੰਦਾ ਇਲਾਕੇ ਦੀ ਜਿਹੜੀ ਨਸਲ ਆ, ਨਸਲ ਵੀ ਸੁਧਾਰਨੀ ਆ। ਇੱਕ ਕੱਟਾ ਇਸੇ ਮੱਝ ਦਾ ਨਾਲ ਖੜਾ, ਇਹ ਹੈਗਾ ਬਜਰੰਗੀ ਲਜਵਾਣੇ ਵਾਲੇ ਦਾ। ਉਮਰ ਬਾਹਲੀ ਥੋੜੀ ਆ ਪਰ ਮੱਝ ਨੂੰ ਪਿੱਛੇ ਛੱਡ ਗਿਆ। ਇੱਕ ਮੱਝ ਦੀ ਅੰਦਰਲੇ ਬੰਨੇ ਗਾਰੀ ਕੱਟੀ ਖੜੀ ਆ, ਐ ਤੇ ਵੀ ਮਾਰਦੀ ਕੈਮਰਾ ਓਏ। ਆਹ ਕੱਟੀ ਵੀ ਚੰਗੇ ਟੀਕੇ ਦੀ ਆ। ਆਰ ਪਰਿਵਾਰ ਆ ਜਿਹੜਾ। ਇੱਕ ਗੱਲ ਖਾਸ ਹੋਰ ਆ ਉਰੇ ਵੀ ਇਹ ਮੱਝ ਆਪਾਂ ਇਹ ਨਹੀਂ ਕਹਿ ਸਕਦੇ ਵੀ ਬਾਈ ਹੋਰਾਂ ਨੇ ਯਾਰ ਇਹ ਹਰਿਆਣੇ ਚੋਂ ਖਰੀਦ ਕੇ ਲਿਆਂਦੀ ਆ ਚੰਗੇ ਪੈਸੇ ਲਾ ਕੇ, ਇਹ ਕਿਤੋਂ ਖਰੀਦੀ ਨਹੀਂ ਹੋਈ। ਘਰ ਦੀ ਨਸਲ ਆ, ਪੁਰਾਣੀ ਨਸਲ ਆ ਜਿਹੜੀ ਸਟਾਰਟਿੰਗ ਤੋਂ ਚੱਲਦੀ ਆਉਂਦੀ ਆ। ਜਿਵੇਂ ਅਕਸਰ ਤੁਹਾਨੂੰ ਮੈਂ ਕਹਿਣਾ ਹੁੰਦਾ ਵੀ ਰਾਮਪੁਰਾ ਫੂਲ ਏਰੀਆ ਆ ਗਿਆ, ਮੌੜ ਮੰਡੀ ਇਹ ਏਰੀਆ ਜਿਹੜਾ, ਇਹ ਏਰੀਆ ਚੰਗੇ ਦੁੱਧ ਵਾਲੇ ਜਾਨਵਰਾਂ ਵਾਸਤੇ ਮੰਨਿਆ ਗਿਆ ਪੁਰਾਣੇ ਜ਼ਮਾਨੇ 'ਚ। ਤੇ ਉਹਦੇ ਅੱਜ ਤੁਹਾਨੂੰ ਨਾਲ ਮੈਂ ਸਬੂਤ ਵੀ ਦੇਵਾਂਗਾ। ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ ਆ ਤੇ ਝੋਟੇ ਬਾਰੇ ਵੀ ਸਾਰੀ ਡਿਟੇਲ ਲੈ ਲਾਂਗੇ। ਆਜੋ ਜੀ।
ਹੋਰ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰੇ। ਬਹੁਤ ਵਧੀਆ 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 ਵੀਰੇ, ਤੁਸੀਂ ਦੱਸੋ?
ਚੜ੍ਹਦੀ ਕਲਾ। ਆ ਨਾਲ ਨਾਲ ਬਾਈ ਆਰਮੀ ਦੇ ਵਿੱਚ ਵੀ ਨੇ ਹਨਾ?
ਹਾਂਜੀ ਵੀਰੇ।
ਕਿੰਨੇ ਕੁ ਸਾਲ ਸਰਵਿਸ ਹੋ ਗਈ ਆਪਣੀ?
ਮੈਂ ਵੀਰੇ ਮਾਰਚ ਦੋ ਹਜ਼ਾਰ ਬਾਰਾਂ ਦਾ ਭਰਤੀ ਆ, ਲਗਭਗ ਆ ਉਨੱਤੀ ਤਰੀਕ ਨੂੰ ਮੇਰੀ ਬਾਰਾਂ ਸਾਲ ਸਰਵਿਸ ਹੋ ਜਾਣੀ ਹੈ।
ਠੀਕ ਆ ਗੱਲ, ਠੀਕ ਆ ਗੱਲ, ਨੇੜੇ ਹੀ ਲੱਗ ਗਿਆ ਕੰਮ।
ਆ ਬਸ ਨੇੜੇ ਨੇੜੇ ਲੱਗ ਗਿਆ ਬਈ ਹੁਣ ਤਾਂ ਕੰਮ।
ਆ ਕੇ ਹੈਗੀ ਸਲਾਹ ਫਿਰ ਵੀ ਫਾਰਮ ਬਣਾਵਾਂਗੇ?
ਹਾਂ ਬਈ, ਪਿੱਛੇ ਜੇ ਪਹਿਲਾਂ ਕੰਮ ਘੱਟ ਹੋ ਗਿਆ ਸੀ ਸਾਡਾ, ਰਵਾ ਘੱਟ ਰਹਿ ਗਿਆ ਸੀ, ਤੇ ਹੁਣ ਸੋਚਿਆਗਾ ਵੀ ਲਾ ਕੇ ਪੰਜ ਚਾਰ ਸਾਲ ਜਿਹੜੇ ਲਾਉਣੇ ਆ, ਆਪਦਾ ਕੰਮ ਕਰਾਂਗੇ ਇਸੇ ਚੀਜ਼ ਬਾਰੇ।
ਠੀਕ ਆ ਗੱਲ, ਠੀਕ ਆ ਜੀ। ਆਪਦਾ ਕੰਮ, ਆਪਦੇ ਕੰਮ ਵਰਗੀ ਮੌਜ ਨਹੀਂ ਹੈਗੀ।
ਹਾਂਜੀ।
ਉਹੀ ਗੱਲ ਆ ਵੀ ਯਾਰ ਕਿਤੇ ਨੌਕਰ ਲੱਗਣ ਨਾਲੋਂ ਬਾਈ ਛੋਟਾ ਮਾਲਕ ਬਣਿਆ ਚੰਗਾ ਹੁੰਦਾ ਹਨਾ,
ਨਹੀਂ ਬਈ, ਆਪਦਾ ਕਿੱਤੇ ਉਹਦੇ ਵਰਗੀ ਤਾਂ ਰੀਸ ਹੈ ਨਹੀਂ ਗੀ ਕੋਈ।
ਉਹਦੇ ਵਰਗੀ ਮੌਜ ਵੀ ਨਹੀਂ ਕਿਤੇ।
ਬਿਲਕੁਲ
ਜੇ ਬਾਹਰੇ ਜਾਂਦੇ ਚਾਰ ਵਜੇ ਉੱਠਣਾ ਪੈਂਦਾ, ਉੱਠਣਾ ਉਰੇ ਵੀ ਚਾਰ ਵਜੇ ਪਊਗਾ, ਪਰ ਉਰੇ ਤੁਹਾਡੀ ਮਾਲਕੀ ਹੋ ਜੂਗੀ।
ਬਿਲਕੁਲ ਬਿਲਕੁਲ ਬਈ, ਇੱਥੇ ਮਾਲਕੀ ਆਪਦੀ ਤੇ ਆਪਦਾ ਕੰਮ ਹੈ, ਕਿੱਦਾਂ ਕਰਨਾ ਉਹ ਬੰਦੇ ਨੂੰ ਆਪਦਾ ਰਹਿ ਜਾਂਦਾ।
ਆ ਬਾਕੀ ਸਾਰੇ ਸੱਜਣਾ ਨੂੰ ਵੀ ਮਿਲਾ ਦੇਣਾ। ਆ ਜਾਓ ਬਾਈ ਇੱਧਰਲੇ ਬੰਨੇ, ਆ ਜਾਓ ਆ ਜਾਓ, ਉਰੇ ਉਰੇ ਆ ਜਾਓ ਇੱਧਰਲੇ ਬੰਨੇ ਤੁਸੀਂ। ਆ ਭਰਾਵਾਂ ਨੂੰ ਵੀ ਮਿਲਾ ਦੂੰਗਾ, ਕੱਲੇ ਕੱਲੇ ਤੋਂ ਨਾਮ ਪੁੱਛ ਲੂੰਗਾ। ਆਪਣਾ ਨਾਮ ਵੀ ਦੱਸ ਦਿਓ ਜੀ।
ਦਰਸ਼ਨ ਸਿੰਘ ਜੀ।
ਦਰਸ਼ਨ ਸਿੰਘ ਸਾਹਨ ਆਪਣਾ ਹਨਾ?
ਹਾਂ।
ਆਸਾਨ ਬਾਈ ਦਾ ਆਪਣਾ ਨਾਮ ਜੀ?
ਪ੍ਰੀਤਮ ਸਿੰਘ।
ਆ ਬਾਈ ਤੇ ਮਾਰਦੀ ਕੈਮਰਾ ਸਮਾਰ ਕੇ ਹੁੰਦਾ ਹਰੇਕ ਮੇਲੇ 'ਚ। ਆ ਮੱਝ ਬਾਈ ਦੀ ਮੇਲੇ 'ਚ ਦੀ। ਆਪਣਾ ਕੀ ਨਾਮ ਬਾਈ?
ਜਸਪ੍ਰੀਤ ਸਿੰਘ ਜੀ।
ਜਸਪ੍ਰੀਤ ਸਿੰਘ। ਆਪਣਾ ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ। ਤੇ ਬਾਕੀ ਇਹ ਭਰਾਵਾਂ ਨੂੰ ਸਾਰਿਆਂ ਨੂੰ ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਦੱਸਿਆ, ਸ਼ੌਂਕ ਆ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਕਿੱਤਾ ਹੁੰਦਾ, ਇੱਕ ਸ਼ੌਂਕ ਹੁੰਦਾ ਬਾਈ।
ਬਿਲਕੁਲ ਵੀਰੇ ਬਿਲਕੁਲ,
ਸ਼ੌਂਕ ਜੇ ਪਹਿਲੇ ਨੰਬਰ ਤੇ ਲੈ ਕੇ ਚੱਲਾਂਗੇ, ਕਿੱਤਾ ਫੇਰ ਕਾਮਯਾਬ ਹੋਊਗਾ। ਜੇ ਆਪਾਂ ਪਹਿਲਾਂ ਕਿੱਤਾ ਲੈ ਲਾਂਗੇ, ਸ਼ੌਂਕ ਦੂਜੇ ਨੰਬਰ ਤੇ ਲੈ ਲਾਂਗੇ, ਫਿਰ ਆਪਾਂ ਕਿਸੇ ਵੀ ਕਿੱਤੇ 'ਚ ਕਾਮਯਾਬ ਨਹੀਂ ਹੋ ਸਕਦੇ ਨਾ।
ਜੇ ਸ਼ੌਂਕ ਹੋਵੇ ਬਿਲਕੁਲ ਨਹੀਂ ਹੋ ਸਕਦੇ ਵੀਰੇ।
ਡਿਟੇਲ ਫਿਰ ਆਪਾਂ ਕੱਟੇ ਤੋਂ ਸ਼ੁਰੂ ਕਰੀਏ।
ਹਾਂ ਵੀਰੇ, ਕੱਟੇ ਤੋਂ ਸ਼ੁਰੂ ਕਰ ਲੈਂਦੇ ਹਾਂ।
ਪਹਿਲਾਂ ਮੈਂ ਕਹਿੰਦਾ ਉਹਦੀ ਜੜ ਦਿਖਾ ਦੇਣਾ ਯਾਰ, ਜਿੱਥੋਂ ਪੈਦਾ ਹੋਇਆ ਉਹ ਹੈ ਨਾ।
ਜੜ ਦਿਖਾ ਦਿਓ ਬਾਈ ਜਿੱਥੋਂ ਪੈਦਾ ਹੋਇਆ। ਹਾਂ ਸਹੀ ਗੱਲ ਆ।
ਇਹਦਾ ਪਹਿਲਾਂ ਤਾਂ ਕੱਦ ਦਿਖਾ ਦੀ ਗੈਰੀ ਓਏ, ਕੱਦ ਕਾਠ ਇੱਥੋਂ ਮੈਂ ਥੋੜੀ ਦਿਸੂੰਗਾ ਇੱਧਰਲੇ ਬੰਨੇ। ਤੇ ਇਹ ਮੇਲਿਆਂ ਦੀ ਜੇਤੂ ਮੱਝ ਆ, ਕਹਿਣ ਨਾਲ ਜੇਤੂ ਨਹੀਂ। ਇਹਦੇ ਤੁਹਾਨੂੰ ਮੈਂ ਸਰਟੀਫਿਕੇਟ ਵੀ ਦਿਖਾ ਦੂੰਗਾ। ਲਿਆ ਬਾਈ ਲੈ ਚੱਕ ਕੇ, ਪਹਿਲਾਂ ਇਹਦੇ ਸਰਟੀਫਿਕੇਟ ਦਿਖਾਈਏ ਝੋਟੀ ਦੇ। ਤੇ ਇਹਦੀ ਮਾਂ ਵੀ ਆਪਣੇ ਕੋਲੇ ਦੀ ਬਾਈ।
ਹਾਂਜੀ ਬਾਈ, ਇਹ ਆਪਣਾ ਜਿਵੇਂ ਆਪਣੇ ਇੱਧਰ ਰਾਮਪੁਰ ਏਰੀਏ 'ਚ ਅਸੀਂ ਰਵਾ ਕਹਿ ਦਿੰਦੇ ਆ, ਤੇ ਜਿਹੜਾ ਇਹ ਆਪਣਾ ਰਵਾ ਇਹ ਘਰੇਲੂ ਰਵਾ ਹੈ।
ਠੀਕ ਆ ਗੱਲ, ਠੀਕ ਆ ਗੱਲ,
ਇਹ ਸ਼ੁਰੂ ਤੋਂ ਹੀ ਆਪਣੇ ਕੋਲ, ਇਹਦੀ ਮਾਂ ਵੀ ਆਪਣੇ ਕੋਲ ਹੀ ਸੀਗੀ, ਮੀਣੀ ਮੱਝ ਸੀ ਉਹ, ਤੇ ਬਹੁਤ ਵਧੀਆ ਦੁੱਧ ਦੀ ਸੀ।
ਠੀਕ ਆ ਗੱਲ,
ਤੇ ਉਦੋਂ ਅੱਜ ਤੋਂ ਦੇਖੋ ਨੇ ਚਾਰ ਸੂਏ ਆਪਣੇ ਕੋਲੇ ਸੂਪੀ।
ਠੀਕ ਆ ਜੀ,
ਇਹ ਵੀ ਖੁਦ ਇੱਕ ਟੀਕੇ ਦੀ ਕੱਟੀ ਆ, ਜਿਵੇਂ ਆਪਾਂ ਕਹਿੰਦੇ ਏ ਆਈ ਕਰਵਾਉਣੀ ਇੰਜੈਕਸ਼ਨ ਦੇਣਾ, ਤੇ ਉਹ ਇਹ ਟੀਕੇ ਦੀ ਕੱਟੀ ਆ, ਨਾਭੇ ਦਾ ਸੀਗਾ ਸਰਕਾਰੀ seman, ਉਸ ਦੀ ਕੱਟੀ ਆ ਇਹ ਆਪ।
ਠੀਕ ਠੀਕ ਆ ਗੱਲ, ਠੀਕ ਆ ਜੀ, ਠੀਕ ਆ ਗੱਲ। ਹੋ ਜਾ ਬੰਨੇ ਨੂੰ, ਨਾਲ ਨਾਲ ਬਾਈ ਨੂੰ ਮੱਝ ਦਿਖਾਈ ਜਾਣ ਦੇ। ਇਹ ਨਾਭੇ ਵਾਲੇ ਸਰਕਾਰੀ seman ਦੀ ਤਾਂ ਹੈਗੀ ਆ ਸੱਜਣੋ ਆਪ, ਟੀਕਾ ਨਹੀਂ ਐਗਜ਼ੈਕਟ ਪਤਾ ਪਰ ਕਿਹੜੇ ਦੀ ਆ।
ਟੀਕਾ ਨਹੀਂ ਪਤਾ ਵੀਰੇ ਉਹਨਾਂ ਟਾਈਮਾਂ 'ਚ, ਹੁਣ ਅਸੀਂ ਰੱਖਣ ਲੱਗ ਗਏ। ਹੁਣ ਜਿੰਨੇ ਵੀ ਸਾਡੇ ਕੋਲੇ ਆਹ ਬੱਚੇ ਖੜੇ ਆ, ਸਾਰਿਆਂ ਦਾ ਸਾਡੇ ਕੋਲ ਅਸੀਂ ਇੰਜੈਕਸ਼ਨ ਦਾ ਟੀਕਾ ਰੱਖਿਆ ਵੀ ਹੋਇਆ ਉਹ।
ਹਾਂਜੀ, ਠੀਕ ਆ ਗੱਲ। ਹਾਂ, ਇਹ ਆ ਗਈ ਨਾਭੇ ਵਾਲੇ ਸਰਕਾਰੀ seman ਦੀ ਆਪ ਹੈ। ਇਹਦੀ ਮਾਂ ਜਿਹੜੀ ਉਹ ਬਾਈ ਕਹਿੰਦਾ ਹੈਗੀ ਤੀ ਮੀਣੀ। ਤੇ ਜਿਵੇਂ ਮੇਰੀ ਬਾਈ ਨਾਲ ਗੱਲਬਾਤ ਹੋਈ, ਚਾਹ ਪਾਣੀ ਪੀਤਾ, ਦੁੱਧ ਉਹਦਾ ਇੱਕ ਗੱਪ ਵਾਲੀ ਗੱਲ ਹੀ ਲੱਗੂ ਤੁਹਾਨੂੰ ਵੀ ਉਹ ਜ਼ਮਾਨੇ 'ਚ ਇੰਨਾ ਦੁੱਧ ਮੱਝ ਦਿੰਦੀ ਦੀ।
ਬਿਲਕੁਲ ਵੀਰੇ ਬਿਲਕੁਲ।
ਕਿੰਨਾ ਕੁ ਦੁੱਧ ਦੀ ਦਰਸ਼ਕਾਂ ਨੂੰ ਵੀ ਦੱਸ ਦੇ ਇੱਕ ਵਾਰੀ।
ਆ ਉਹਨਾਂ ਜ਼ਮਾਨਿਆਂ 'ਚ ਵੀਰੇ ਜੇ ਇਹਦੀ ਮਾਂ ਦੀ ਗੱਲ ਕਰੀਏ, ਜਿਹੜੀ ਮੀਣੀ ਮੱਝ ਸੀਗੀ, ਪੱਚੀ ਕਿਲੋ ਦਾ ਨਾਰਮਲ ਸੀ ਜਮਾ, ਜਮਾ ਨਾਰਮਲ।
ਹਾਂਜੀ, ਪੱਚੀ ਕਿਲੋ।
ਜੇ ਆਪਾਂ ਕਹਿ ਦਈਏ ਵੀ ਕੋਈ ਫੀਡ ਨਹੀਂ ਸੀ ਕੋਈ, ਅੱਜ ਤੋਂ ਬਹੁਤ ਟਾਈਮ ਦੀ ਗੱਲ ਆ, ਜਿਵੇਂ ਮੰਨ ਲਓ ਦਸ ਸਾਲ ਤਾਂ ਹੋ ਹੀ ਗਏ ਆ।
ਠੀਕ ਹੈ ਜੀ।
ਤੇ ਕੋਈ ਉਦੋਂ ਤਾਂ ਕੋਈ ਕੋਈ ਬੂਸਟਣ ਦਾ ਵੀ ਨਹੀਂ ਹੁੰਦਾ ਸੀ, ਜਿਹੜੀ ਅੱਜ ਕੱਲ ਗੱਲ ਚੱਲ ਰਹੀ ਆ ਵੀ ਬੂਸਟਣ ਵਗੈਰਾ, ਕੋਈ ਬੂਸਟਰ ਨਹੀਂ, ਕੋਈ ਕੁਛ ਨਹੀਂ, ਨਾਰਮਲ ਸੇਵਾ ਤੇ ਜਮਾ ਘਰੇਲੂ ਸੇਵਾ ਤੇ ਪੱਚੀ ਕਿਲੋ ਪਲੱਸ ਚੱਲਦੀ ਚੱਲਦੀ ਸੀ।
ਆਜੋ ਨਾਲ ਹੀ ਖੜ ਜਾਓ ਬਾਈ। ਠੀਕ ਹੈ ਗੱਲ।
ਥੋੜੀ ਸੇਵਾ ਵਧਾਉਣ ਦੇ ਐ ਨਹੀਂ ਪਤਾ ਛੱਬੀ ਸਤਾਈ ਤੇ ਕਿੱਥੇ ਵੀ ਜਾ ਸਕਦੀ ਸੀ।
ਅੱਜ ਵੀ ਹੈਗੀ ਆ ਮੱਝ ਉਹ?
ਅੱਜ ਸਾਡੀ ਰਿਸ਼ਤੇਦਾਰੀ 'ਚ ਹੈਗੀ ਆ ਵੀਰੇ, ਧਨੌਲੇ ਪਿੰਡ ਖੜੀ ਆ ਉਹ ਮੱਝ।
ਠੀਕ ਹੈ ਗੱਲ। ਮੱਝ ਉਹ ਖੜੀ ਆ ਅੱਜ ਵੀ। ਇੱਕ ਤਾਂ ਹੁੰਦਾ ਆਪਾਂ ਕਹਿੰਦੇ ਨੇ ਆ ਐਕਸਪਾਇਰ ਹੋ ਗਈ ਜਾਂ ਸੇਲ ਕਰਤੀ ਹਨਾ।
ਹਾਂ, ਅਸੀਂ
ਅੱਜ ਕਿੰਨਵਾਂ ਸੂਆ ਹੋਊਗਾ ਉਹਦਾ ਆਈਡੀਆ ਕੋਈ?
ਹੁਣ ਤਾਂ ਹੋ ਗਈ ਹੋਣੀ ਅੱਠ ਨੌ ਸੂਏ ਹੋ ਗਈ ਹੋਣੀ ਆ, ਨੌ ਇੰਨੇ ਤਾਂ ਆਰਾਮਦਾਰੀ ਨਾਲ ਹੋ ਗਈ ਆ ਵੀਰੇ। ਸੂਏ ਹੈਗੀ ਆ ਤੇਈ ਚੌਵੀ ਤੇ ਹੈਗੀ ਆ ਵੀਰੇ ਹੁਣ ਵੀ, ਅੱਜ ਵੀ ਹੈਗੀ ਆ, ਤੁਸੀਂ ਜਾ ਕੇ ਦੇਖ ਸਕਦੇ ਹੋ ਉੱਥੇ ਜਾ ਕੇ।
ਹੁਣ ਕਿੰਨਾ ਕੁ ਦੁੱਧ ਦੇ ਰਹੀ ਆ ਅੱਜ ਉੱਥੇ ਫਿਰ? ਅੱਜ ਵੀ? ਠੀਕ ਹੈ ਗੱਲ ਆ। ਜਿਹੜੇ ਭਰਾ ਨੂੰ ਕਿੰਤੂ ਪਰੰਤੂ ਹੋਊਗੀ, ਤੁਹਾਨੂੰ ਪਤਾ ਵੀ ਸੌ ਦੋ ਸੌ ਬੰਦੇ ਨੂੰ ਤਾਂ ਦਿਖਾ ਨਹੀਂ ਸਕਦੇ ਹੁੰਦੇ ਹਨਾ, ਇੱਕ ਅੱਧੇ ਬੰਦੇ ਨੂੰ ਜ਼ਰੂਰ ਦਿਖਾ ਦਾਂਗੇ ਜੇ ਕਿਸੇ ਨੂੰ ਜ਼ਿਆਦਾ ਸ਼ੱਕ ਲੱਗੂਗੀ ਗੱਲ ਵਾਲੀ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਇਹ ਮੱਝ ਨੇ ਕਿੰਨਾ ਦੁੱਧ ਪਾਇਆ ਆਪਣੇ ਘਰੇ?
ਇਹਦਾ ਵੀਰੇ ਘਰ ਦੇ ਦੁੱਧ ਦੀ ਗੱਲ ਕਰੀਏ ਜਾਂ ਮੇਲਿਆਂ ਦੇ ਦੁੱਧ ਦੀ ਗੱਲ ਕਰੀਏ, ਮੇਲਿਆਂ ਤੇ ਇਹਨੇ ਅਸੀਂ ਬੀ ਐਫ ਏ ਦੋ ਹਜ਼ਾਰ ਬਾਈ ਦੇ ਵਿੱਚ ਲੈ ਕੇ ਗਏ ਸੀ ਜਦੋਂ, ਉੱਥੇ ਇਹਨੇ ਪੰਜਵੀਂ ਪੋਜੀਸ਼ਨ ਸੀ ਇਹਦੀ ਵੀਹ ਕਿਲੋ ਸੱਤ ਸੌ ਬਹੱਤਰ ਗ੍ਰਾਮ ਨਾਲ।
ਠੀਕ ਹੈ ਗੱਲ। ਠੀਕ ਹੈ ਜੀ। ਵੀਹ ਕਿਲੋ ਉਹ ਚੱਕ ਲਿਆ ਬਾਈ ਜਿਹੜੀ ਤੇ ਇੱਕ ਸਰਟੀਫਿਕੇਟ ਲੱਗਿਆ ਹੋਇਆ ਹਨਾ, ਉਹ ਤੁਹਾਨੂੰ ਮੈਂ ਸਰਟੀਫਿਕੇਟ ਦਿਖਾ ਦੇਣਾ ਬੀ ਐਫ ਏ ਵਾਲਾ।
ਹਾਂਜੀ ਹਾਂਜੀ ਵੀਰੇ, ਦੋ ਹਜ਼ਾਰ ਬਾਈ ਦਾ ਵੀਹ ਕਿਲੋ ਸੱਤ ਸੌ ਬਹੱਤਰ ਗ੍ਰਾਮ ਦੁੱਧ ਸੀ ਇਹਦਾ,
ਠੀਕ ਹੈ ਗੱਲ। ਇਹ ਮੇਰਾ ਖਿਆਲ ਹੈ ਦੋ ਹਜ਼ਾਰ ਬਾਈ ਦਾ ਹੀ ਹੈ।
ਦੋ ਹਜ਼ਾਰ ਬਾਈ ਦਾ ਹੀ ਆ, ਬਾਈ ਦਾ ਵੀਰੇ ਹੈਗਾ।
ਆ ਆ ਦਿਖਾ ਦੀ ਗੈਰੀ, ਆ ਤੀਗਾ, ਤੇ ਧਿਆਨ ਨਾਲ ਸਾਰਾ ਸਰਟੀਫਿਕੇਟ ਦਿਖਾ ਦੀ। ਇੱਕ ਕਹਿਣ ਵਾਲੀ ਗੱਲ ਹੁੰਦੀ ਆ, ਇਹ ਬੀ ਐਫ ਏ ਮੇਲੇ ਦਾ ਸੱਜਣੋ। ਕਈ ਭਰਾ ਕਹਿੰਦੇ ਨੇ ਵੀ ਆਪਾਂ ਨੇ ਯਾਰ ਕੱਟਾ ਲੈ ਲਿਆ ਇਹਦੀ ਮਾਂ ਦਾ ਵੀਹ ਕਿਲੋ ਦੀ, ਪਰ ਆਪਾਂ ਕਿਤੇ ਰਿਕਾਰਡ ਨਹੀਂ ਕਰਾਇਆ। ਅੱਜ ਵਿਦ ਪ੍ਰੂਫ ਵਾਲਾ ਕੰਮ ਹੀ ਕਰਾਂਗੇ ਸਾਰਾ ਜਿੰਨਾ ਵੀ ਕਰਾਂਗੇ।
ਹਾਂਜੀ ਬਾਈ, ਇਹ ਪਹਿਲਾ ਮੇਲਾ ਸੀ ਵੀਰੇ ਬੀ ਐਫ ਏ ਦਾ ਜਿਹੜਾ ਪਿੰਦੀ ਸਿੱਧੂ ਵਰਗਿਆਂ ਨੇ ਕਰਾਇਆ ਸੀ, ਉੱਥੇ ਇਹਦੀ ਫਿਫਥ ਪੋਜੀਸ਼ਨ ਸੀ ਵੀਹ ਕਿਲੋ ਸੱਤ ਸੌ ਬਹੱਤਰ ਨਾਲ।
ਠੀਕ ਆ ਗੱਲ।
ਤੇ ਐਤਕੀ ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਲੈ ਕੇ ਗਏ ਸੀ, ਉੱਥੇ ਇਹਦੀ ਛੇਵੀਂ ਪੋਜੀਸ਼ਨ ਸੀ, ਐਤਕੀ ਵੀ ਸਾਢੇ ਵੀਹ ਕਿਲੋ ਦੁੱਧ ਦੇ ਨੇੜੇ ਦਿੱਤਾ ਸੀ, ਜਿੱਥੇ ਬਾਈ ਕਿਲੋ ਨਾਲ ਮੱਝ ਆਪਣੀ ਅਮਿਤ ਟਾਂਡੇ ਦੀ ਮੱਝ ਲੈ ਕੇ ਗਈ ਸੀ, ਬਾਈ ਕਿਲੋ ਨਾਲ ਉਹਨੇ ਫੋੜ ਜਿੱਤਿਆ ਸੀ।
ਠੀਕ ਆ ਜੀ। ਬਾਈ ਵਾਲੀ ਨੇ ਫੋੜ ਜਿੱਤਿਆ, ਇਹਨੇ ਦਿੱਤਾ ਤੀ ਸਾਢੇ ਵੀਹ।
ਸਾਡਾ ਸਾਢੇ ਵੀਹ ਕਿਲੋ ਦੁੱਧ ਸੀ ਵੀਰੇ। ਹਾਂ
ਇੱਕ ਗੱਲ ਹੋਰ ਦੱਸਦਾ ਨਾ, ਬਾਈ ਹੋਰੀ ਕੋਈ ਵੱਡੇ ਬਰੀਡਰ ਨਹੀਂ ਹੈਗੇ, ਤੇ ਬਾਈ ਹੋਰੀ ਮੈਨੂੰ ਅੰਕਲ ਹੋਰੀ ਮੇਲੇ ਤੇ ਮਿਲੇ ਵੀ ਸੀਗੇ, ਕਿਉਂਕਿ ਮੇਰਾ ਖਿਆਲ ਆ ਮੱਝ ਨਾਲ ਕੱਲੀ ਸੀ ਇਹ।
ਹਾਂ, ਕੱਲੀ ਮੱਝ ਸੀ ਵੀਰੇ ਆਪਣੀ।
ਇੱਕ ਗੱਲ ਹੋਰ ਆ ਵੀ ਇਹਨਾਂ ਨੂੰ ਜਿਵੇਂ ਆਪਾਂ ਕਹਿ ਲਈਏ ਯਾਰ ਵੀ ਇੰਨੀ ਜ਼ਿਆਦਾ ਬਰੀਡਰਾਂ ਵਾਂਗੂ ਨਾ ਸਮਾਨ ਦੇਣ ਵਾਲੀ ਜਾਣਕਾਰੀ ਨਹੀਂ ਹੈਗੀ ਵੀ ਮੱਝ ਨੂੰ ਆਹ ਦੇ ਦਈਏ, ਆਹ ਦੇ ਦਈਏ, ਜਾਂ ਮੱਝ ਦਾ ਜੀ ਮੇਲੇ ਕਿੱਦਾਂ ਲਵਾ ਦਈਏ, ਮਾਲਸ਼ਾਂ ਮੂਲਸ਼ਾਂ ਕਿੱਦਾਂ ਕਰ ਦਈਏ।
ਹਾਂ, ਇਹ ਚੀਜ਼ ਹੈ। ਹਾਂਜੀ ਹਾਂਜੀ,
ਜੇ ਕਿਸੇ ਬਰੀਡਰ ਕੋਲੇ ਇਹ ਮੱਝ ਹੁੰਦੀ, ਉਹਦੇ ਕੋਲੇ ਇਹ ਪੱਚੀ ਛੱਬੀ ਕਿਲੋ ਦੁੱਧ ਮੇਲੇ ਤੇ ਵੀ ਕੱਢ ਚੰਗੇ ਬੰਦਿਆਂ ਕੋਲੇ।
ਆਰਾਮ ਨਾਲ ਕੱਢਦੀ ਵੀਰੇ, ਆਰਾਮਦਾਰੀ ਨਾਲ।
ਤੁਹਾਨੂੰ ਪਤਾ ਆ ਦੋ ਚਾਰ ਨਾਮੀ ਸੱਜਣ ਨੇ ਬਹੁਤ ਦੁੱਧ ਕਢਾ ਦੇਣਗੇ। ਇੱਕ ਤਾਂ ਹੁੰਦਾ ਕੱਲਾ ਦੁੱਧ, ਇਹ 'ਚ ਕੱਲਾ ਦੁੱਧ ਨਹੀਂ ਹੈਗਾ, ਇਹ 'ਚ ਕੁਆਲਿਟੀ ਆ ਸਾਰੀ A to Z, ਸਿਰ ਤੋਂ ਲੈ ਕੇ ਪੈਰਾਂ ਤੱਕ ਦੀ ਕੁਆਲਿਟੀ, ਕਲਰ ਵਾਈਜ਼, ਕੱਦ ਕਾਠ ਵਾਈਜ਼, ਆਰਡਰ ਕੁਆਲਿਟੀ ਵਾਈਜ਼, ਤੇ ਜਿਹੜੇ ਅੱਗੇ ਇਹ ਬੱਚੇ ਪਾਉਂਦੀ ਆ।
ਹਾਂਜੀ, ਦੇਖ ਸਕਦੇ ਦੇਖੋ। ਹਾਂਜੀ,
ਤੇ ਘਰੇ ਇਹਨੇ ਕਿੰਨਾ ਦੁੱਧ ਕੱਢਿਆ ਆਪਣੇ ਕੋਲੇ?
ਘਰੇ ਹੈਗਾ ਵੀਰੇ ਪੱਚੀ ਕਿਲੋ, ਪੱਚੀ ਕਿਲੋ ਹੈਗਾ।
ਪੱਚੀ ਕਿਲੋ।
ਅਸੀਂ ਐਤਕੀ ਜਦੋਂ
ਹੁਣ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਹੁਣ ਦੇਖੋ ਤੁਸੀਂ, ਇਹ ਨਵੰਬਰ ਦਸ ਦੇ ਨੇੜੇ ਸੂਈ ਹੋਈ ਆ।
ਹੁਣ ਕਿੰਨਾ ਕੁ ਹੋਊਗਾ ਦੁੱਧ ਇਹਦੇ ਕੋਲੇ?
ਹੁਣ ਹੈਗਾ ਤੇਈ ਕਿਲੋ ਫਿਰ, ਤੇਈ ਕਿਲੋ ਆਰਾਮਦਾਰੀ ਨਾਲ ਹੈਗਾ।
ਤੇਈ ਕਿਲੋ। ਠੀਕ ਹੈ ਗੱਲ,
ਹੁਣ ਇਹਨੂੰ ਏ ਆਈ ਕਰਵਾਈ ਛੇ ਸੱਤ ਦਿਨ ਹੋਏ ਆ ਤੇ ਹੁਣ ਤੇਈ ਕਿਲੋ ਦੁੱਧ ਹੈਗਾ ਆਰਾਮਦਾਰੀ।
ਠੀਕ ਹੈ ਜੀ। ਤੇਈ ਕਿਲੋ ਦੁੱਧ ਤੇ ਹਜੇ ਵੀ ਚੱਲਦੀ ਆ। ਡੀਐਨਏ ਆਪਾਂ ਇਹਦਾ ਜੇ ਕਿਸੇ ਨੂੰ ਸ਼ੱਕ ਹੋਇਆ ਕਰਵਾ ਦਾਂਗੇ।
ਵੀਰੇ ਆਹ ਖੜਾ ਕੱਟਾ ਇਹਦਾ, ਉਹ ਦੂਜੇ ਸੂਏ ਦਾ, ਤੀਜੇ ਸੂਏ ਦਾ, ਉਹ ਕੱਟੀ ਖੜੀ ਆ।
ਹਾਂਜੀ, ਠੀਕ ਹੈ, ਠੀਕ ਹੈ।
ਤਿੰਨਾਂ ਨਾਲ ਕਿਸੇ ਨਾਲ ਵੀ ਡੀਐਨਏ ਕਰਵਾ ਲਓ।
ਹਾਂ, ਡੀਐਨਏ ਦੀ ਗਾਰੰਟੀ ਵਾਲਾ ਸਿਸਟਮ ਹੋਊਗਾ। ਜੇ ਤਾਂ ਹੋ ਗਿਆ ਡੀਐਨਏ ਮੈਚ, ਉਹ ਖਰਚਾ ਤਾਂ ਜਿਹੜਾ ਭਰਾ ਕਰਾਊਗਾ ਉਹਦਾ।
ਹਾਂ, ਫੇਰ ਖਰਚਾ ਸਾਡਾ
ਜੇ ਡੀਐਨਏ ਮੈਚ ਨਾ ਹੋਇਆ ਤਾਂ ਖਰਚਾ ਬਾਈ ਦਾ ਹੋਊਗਾ, ਵੀਹ ਲੱਗੇ ਤੀਹ ਲੱਗੇ।
ਕਿੰਨਾ ਵੀ ਲੱਗੇ ਬਈ।
ਹਾਂ, ਮਦਰ ਵਾਲੇ ਪੱਖ ਤੋਂ ਤਾਂ ਤੁਹਾਨੂੰ ਮੈਂ ਮਦਰ ਇਹਦੀ ਦਿਖਾਤੀ, ਤੇ ਹੁਣ ਗਹਿਰੀ ਮਾਰਦੇ ਕੱਟੇ ਤੇ ਕੈਮਰਾ। ਫਾਦਰ ਸਾਈਡ ਕੀ ਕਿਹੜੀ ਆ ਬਾਈ ਇਹਦੀ?
ਇਹ ਫਾਦਰ ਸਾਈਡ ਹੈ ਵੀਰੇ ਚੌਦਾਂ ਸੱਤਰ ਦਸ ਦਾ ਕੱਟਾ ਇਹ
ਚੌਦਾਂ ਸੱਤਰ ਦਸ ਦਾ ਹਰਬਲਾਸ ਹੋਰਾਂ ਦਾ।
ਹਰ ਬਿਲਾਸੁਰਾਂ ਦਾ,
ਚੌਦਾਂ ਸੱਤਰ ਦਸ ਦੀ ਮਾਂ ਵੀ ਮੇਰਾ ਖਿਆਲ ਆ ਐਚ ਛਪੰਜਾ ਦੀ ਹੈ।
ਐਚ ਛਪੰਜਾ ਦੀ, ਐਚ ਛਪੰਜਾ ਦੀ ਮਦਰ।
ਹਾਂ, ਐਚ ਛਪੰਜਾ ਦੀ ਆ। ਉਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ?
ਉਹਦੀ ਮਾਂ ਦਾ ਵੀਰੇ ਪੀਕ ਜੋ ਆਪਾਂ ਦੇਖਦੇ ਆ ਰਿਕਾਰਡ ਦੇ ਹਿਸਾਬ ਨਾਲ ਛੱਬੀ ਸਾਢੇ ਛੱਬੀ ਕਿਲੋ ਪੀਕ ਦੁੱਧ ਹੈਗਾ ਉਹਦਾ।
ਆਰਡਰ ਉਹਦਾ ਬਹੁਤ ਡਬਲ ਸੀ।
ਅਡਰ ਕੁਆਲਿਟੀ ਬਹੁਤ ਵਧੀਆ ਬਈ ਉਹਦੀ।
ਹਾਂ, ਉਹਨੂੰ ਹਰੇਕ ਸੱਜਣੀ ਜਾਣਦਾ ਤਕਰੀਬਨ।
ਹਾਂ,
ਉਹ ਆ ਗਈ ਐਚ ਛਪੰਜਾ ਦੀ, ਤੇ ਆ ਚੌਦਾਂ ਸੱਤਰ ਦਸ ਦਾ ਜਿਹੜਾ ਫਾਦਰ ਆ ਉਹ ਆ ਗਿਆ ਮੇਰਾ ਖਿਆਲ ਆ ਆਰ ਦਸ, ਆਰ ਦਸ ਆ ਗਿਆ।
ਆਰ ਦਸ
ਇਹ ਮੈਂ ਤੁਹਾਨੂੰ ਤਾਂ ਦੱਸਦਾ ਵੀ ਇਧਰਲੇ ਪੱਖ ਤੋਂ ਵੀ ਲਾਈਨ ਮਜ਼ਬੂਤ ਹੋ ਗਈ, ਕਿਉਂਕਿ ਇਹਦਾ ਦੁੱਧ ਵੀ ਚੰਗਾ ਤੇ ਜਿਹੜੀ ਇਹਦੀ ਮੀਣੀ ਮਾਂ ਸੀ ਉਹਦਾ ਵੀ ਤੇ ਅੱਗੇ ਉਹਦੀ ਮਾਂ ਦਾ ਵੀ। ਇੱਕ ਤਾਂ ਇਹ ਉਹ ਕੰਮ ਹੋ ਗਿਆ ਜਿਵੇਂ ਆਪਾਂ ਕਹਿ ਲੈਣੇ ਵੀ ਸੱਤ ਪੀੜ੍ਹੀਆਂ ਤੱਕ ਵਾਲੀ ਲਾਈਨ ਮਜ਼ਬੂਤ ਹੋ ਗਈ।
ਉਹੀ ਚੀਜ਼ ਆ ਵੀਰੇ।
ਇੱਕ ਤਾਂ ਹੁੰਦਾ ਇੱਕ ਪੱਖ ਤੋਂ ਵੀ ਇਹਨੇ ਵੀਹ ਦੇਤਾ, ਇਹਦੀ ਮਾਂ ਦਸ ਕਿੱਲੋ ਵਾਲੀ ਚੋਂ ਕੱਢੀ ਤੀ ਇਹ, ਪਰ ਇਹਦੀ ਮਾਂ ਵਾਲੇ ਪੱਖ ਤੋਂ ਸਾਰੇ ਪਾਸਿਓਂ ਇਹ ਵੀ ਮਜ਼ਬੂਤ ਆ ਗਈ।
ਹਾਂਜੀ,
ਤੇ ਚੌਦਾਂ ਸੱਤਰ ਦਸ ਵਾਲੀ ਲਾਈਨ ਆ ਜਿਹੜੀ ਉਹ ਸਰਕਾਰੀ ਲਾਈਨਾਂ ਦਾ ਆ ਗਿਆ, ਉਹਦੀਆਂ ਵੀ ਸਾਰੀਆਂ ਮਜ਼ਬੂਤ ਆ ਗਈਆਂ।
ਫਾਦਰ ਸਾਈਡ ਬਹੁਤ ਮਜ਼ਬੂਤ ਹੋ ਗਈ ਬਈ।
ਇਹਨਾਂ ਦਾ ਫਾਇਦਾ ਇਹ ਆ ਵੀ ਜਿਹੜੇ ਇਹਦੇ ਬੱਚੇ ਆਉਣਗੇ ਉਹ ਗਰੰਟੀ ਜੀ ਵਾਲੀ ਗੱਲ ਹੋ ਜੂਗੀ, ਦੁੱਧ ਚੰਗਾ ਪਾ।
ਹਾਂਜੀ,
ਤੇ ਸਿੰਗ ਕੁਆਲਿਟੀ ਵਾਲੀ ਗੱਲ ਕਰ ਲਈਏ, ਫੇਸ ਕੁਆਲਿਟੀ ਵਾਲੀ, ਬਾਡੀ ਬੂਡੀ ਵਾਲੀ ਤਾਂ ਕੰਡੇ ਕੱਢਦਾ ਹੀ ਜਾਂਦਾ ਤਕਰੀਬਨ ਤਕਰੀਬਨ। ਉਮਰ ਕਿੰਨੀ ਕੁ ਹੋ ਗਈ ਜੀ?
ਉਮਰ ਬਈ ਚਾਰ ਚਾਰ ਦੰਦ ਹੈ ਇਹ।
ਚਾਰ ਦੰਦ।
ਇਹ ਸਵਾ ਤਿੰਨ ਸਾਲ ਤੋਂ ਸਾਢੇ ਤਿੰਨ ਸਾਲ ਦੇ ਵਿੱਚ ਵਿੱਚ ਹੈ ਇਹ।
ਤੋਰੀ ਬਾਈ ਖੋਲ ਕੇ ਵਿਹੜੇ 'ਚ ਗੇੜਾ ਕਢਾ ਦੇ, ਇੱਥੇ ਨਾਲੇ ਤੋਰਾ ਤੂਰਾ ਕਰਾ ਦੂਗਾ ਨਾਲ ਨਾਲ ਮੁੰਡਾ ਚੈੱਕ ਇਹਦਾ, ਤੇ ਨਾਲ ਨਾਲ ਇਹਦੀ ਡਿਟੇਲ ਵੀ ਤੁਹਾਨੂੰ ਦੱਸੀ ਜਾਊਂਗਾ। ਲੈਗ ਸਕੋਰ ਵਾਲੇ ਪੱਖ ਤੋਂ, ਬਾਡੀ ਵਾਲੇ ਤੋਂ, ਦੰਦਾਂ 'ਚ ਚਾਰ ਦੰਦ ਆ। ਇਹ ਬੱਚੇ ਵੀ ਫੁੱਲ ਸੋਹਣੇ ਪਾਊ ਮੇਲੇ ਜਿੱਤਣ ਵਾਲੇ, ਬਿਊਟੀ ਵਾਲੇ, ਤੇ ਮਿਲਕ ਵਾਲੀ ਲਾਈਨ 'ਚ ਵੀ ਬੈਸਟ ਰਹੂਗਾ। ਕਈ ਕਈ ਵਾਰ ਇਹ ਹੁੰਦਾ ਆਪਾਂ ਨੂੰ ਨਾ ਇੱਕ ਚੀਜ਼ ਮਿਲ ਜਾਂਦੀ ਆ, ਇੱਕ ਚੀਜ਼ ਮਿਲ ਜਾਂਦੀ ਆ ਵੀ ਦੁੱਧ ਵਾਲੇ ਜਿਣਸ ਮਿਲ ਜਾਂਦੇ ਨੇ, ਬਿਊਟੀ ਨਹੀਂ ਮਿਲਦੀ ਨਾਲ। ਇਹਦੇ 'ਚ ਤੁਹਾਨੂੰ ਬਿਊਟੀ ਵੀ ਮਿਲੂਗੀ, ਦੁੱਧ ਵਾਲੇ ਜਿਣਸ ਤਾਂ ਮਿਲਣਗੇ ਮਿਲਣਗੇ ਦੋਨੇ ਪੱਖ ਤੋਂ। ਤੇ ਮੇਨ ਗੱਲ ਆ ਗਈ ਜਿਹੜੀ ਉਮਰ ਦਾ ਵੀ ਛੋਟਾ ਆ ਗਿਆ, ਬਾਡੀ ਵਾਲੇ ਪੱਖ ਤੋਂ ਵੀ ਨਹੀਂ ਦਬਦਾ ਤੇ ਫੇਸ ਕੁਆਲਿਟੀ ਵਾਲੇ ਪੱਖ ਤੋਂ ਵੀ ਲਾ ਲਈਏ ਬੰਦ ਸਿੰਗ ਚ ਆ ਗਿਆ ਬਿਲਕੁਲ। ਆ ਬਾਹਰੇ ਕੱਢ ਲਾ ਗਲੀ ਚ, ਇਹਨੂੰ ਘੁਮਾ ਲਾ ਕਿਰਾਂ ਕਿਰਾਂ ਲੰਬਾ ਦਿਖਾ ਦੂੰਗਾ ਤੋਰ ਕੇ। ਤੇ ਮੇਨ ਹੁੰਦਾ ਬਾਈ ਟੈਸਟੀਕਲ ਵਾਲੇ ਪੱਖ ਤੋਂ, ਟੈਸਟੀਕਲ ਦਾ ਬਿਲਕੁਲ ਸਾਫ਼ ਆ ਗਿਆ। ਉਮਰ ਇਹਦੀ ਛੋਟੀ ਆ ਹਲੇ, ਕੱਦ ਵਿੱਡ ਵੀ ਹੋਰ ਕਰੂਗਾ, ਲੰਬਾ ਵੀ ਹੋਊਗਾ, ਤੇ ਟੈਸਟੀਕਲਾਂ ਦਾ ਬਿਲਕੁਲ ਪੱਧਰਾ ਆ ਗਿਆ।
ਆ ਫੜੀਆਂ ਚ ਮੈਂ ਚੀਜ਼ਾਂ ਦੱਸਦਾ।
ਉਹਦੇ ਹਿਸਾਬ ਨਾਲ ਹੀ ਨੇ ਝੋਟੀਆਂ ਦੇ ਬਣਨਗੇ ਆਰਡਰ। ਜੇ ਆਪਾਂ ਗੱਲ ਕਰ ਲਈਏ, ਤੋਰ ਦੇ ਬਾਈ ਐਨੂੰ ਮਾੜਾ ਜਿਹਾ।
ਇਹ ਚ ਕੁਝ ਚੀਜ਼ ਵੀਰੇ, ਜਿਵੇਂ ਤੁਸੀਂ ਦੇਖਿਓ ਵੀਡੀਓ ਤੇ, YouTube ਤੇ ਦੇਖੋਗੇ ਚੌਦਾਂ ਸੱਤਰ ਦਸ ਦਾ ਆਹ ਚੀਜ਼ ਜਿਹੜਾ ਪੂਛ ਚ ਵਿੰਗ ਪਾ ਕੇ ਤੁਰਦਾ, ਤੁਸੀਂ ਕਿੰਨੀਆਂ YouTube ਦੀਆਂ ਵੀਡੀਓ ਦੇਖ ਲਿਓ ਚੌਦਾਂ ਸੱਤਰ ਦੀਆਂ, ਜਮਾ ਸੇਮ ਕੁਆਲਿਟੀ ਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਗੱਲ। ਆ ਕੁਆਲਿਟੀ ਤਾਂ ਆਪਾਂ ਕਹਿ ਸਕਦੇ ਹਾਂ ਵੀ ਚੜਾਈ ਵਾਲਾ ਵੀ ਚੰਗਾ ਹੈ, ਇੱਕ ਬਾਹਲਾ ਭਾਰਾ ਵੀ ਨਹੀਂ ਹੈਗਾ ਜੇ ਆਪਾਂ ਕਹਿ ਲਈਏ ਬਾਹਲਾ ਓਵਰ ਫੈਟ ਆ ਗਈ ਇਹ ਤੇ।
ਹਾਂ ਵੀਰੇ, ਓਵਰ ਫੈਟ ਤਾਂ ਦੁੱਧ ਨੂੰ ਘੱਟ ਹੀ ਕਰਦੀ ਆ ਕੁਆਲਿਟੀ,
ਕਮਾ ਲਓ ਬਾਈ ਇੱਥੇ ਤੇ ਇੱਥੋਂ ਕਹਿ ਰਹੀ ਫੇਸ ਕੁਆਲਿਟੀ ਵਾਲੇ ਪੱਖ ਤੇ ਮਾਰਦੀ ਜਦੋਂ ਬਾਈ ਘੁਮਾ ਕੇ ਖੜਾਊਗਾ ਇੱਥੋਂ। ਕੱਦ ਵੀ ਫੁੱਲ ਕਰੂਗਾ, ਬਿਊਟੀ ਵਾਲੇ ਪੱਖ ਤੋਂ ਵੀ ਚੰਗਾ ਆਊਗਾ ਤੇ ਬਾਈ ਦੁੱਧ ਵਾਲੇ ਪੱਖ ਤੋਂ ਵੀ ਚੰਗਾ ਆਊਗਾ ਹਨਾ।
ਦੁੱਧ ਵਾਲੇ ਪੱਖ ਤੋਂ ਤਾਂ ਹੈ ਹੀ ਚੰਗਾ ਬਈ ਦੁੱਧ।
ਆਲੇ ਅੱਲੇ ਆ ਬਾਈ, ਐਨ ਲਿਆ ਲਿਆ ਇੱਧਰ ਨੂੰ ਲਿਆ। ਆ ਸੁਭਾਅ ਦਾ ਵੀ ਠੰਡਾ ਲੱਗਦਾ ਨਾ।
ਨਹੀਂ, ਸੁਭਾਅ ਤਾਂ ਬਹੁਤ ਠੰਡਾ ਬਈ, ਸਾਡੇ ਬੱਚੇ ਖੇਡਦੇ ਰਹਿੰਦੇ, ਬੈਠਾ ਹੁੰਦਾ ਆਰਾਮਦਾਰੀ ਨਾਲ, ਇਹਦੇ ਨਾਲ ਹੱਥ ਲਾ ਕੇ ਇੱਥੇ ਕਦੇ ਮੱਥੇ ਚਲਾ ਲਿਆ, ਸਿੰਗਾਂ ਚਲਾ ਲਿਆ, ਖੇਡਦੇ ਰਹਿੰਦੇ ਬੱਚੇ ਇਹਦੇ ਨਾਲ।
ਠੀਕ ਹੈ ਗੱਲ ਆ, ਹਾਂ ਠੀਕ ਹੈ ਗੱਲ ਆ। ਨਾਲ ਨਾਲ ਇਹਨੂੰ ਗੈਰੀ ਦਿਖਾਉਂਦਾ ਜਾਊਗਾ, ਲੈਗ ਸਕੋਰ ਵਾਲੇ ਪੱਖ ਤੋਂ, ਬਾਡੀ ਵਾਲੇ ਪੱਖ ਤੋਂ ਮਜ਼ਬੂਤ ਲਾਈਨਾਂ ਆ ਗਈਆਂ ਦੋਨੇ ਪੱਖ ਤੋਂ। ਕਹਿ ਨਹੀਂ ਸਕਦੇ ਵੀ ਬਾਈ ਯਾਰ ਆਪਾਂ ਕਿਸੇ ਵੀ ਪੱਖ ਤੋਂ ਕੱਟਾ ਆਪਣਾ ਉਕਦਾ।
ਹਾਂਜੀ ਬਈ।
ਤੇ ਮੇਨ ਗੱਲ ਰਹੀ ਹੁਣ ਇਹਦੇ seman ਦੀ। seman ਆਪਣੇ ਕੋਲ ਇਹਦੇ ਤਿਆਰ ਨੇ ਇਸ ਟਾਈਮ?
ਹਾਂਜੀ ਬਈ, seman ਆਪਣੇ ਕੋਲੇ ਇਹਦੇ ਰੈਡੀ ਆ।
ਕਿੰਨੇ ਰੁਪਈਆਂ ਦਾ ਇੱਕ seman ਆ?
ਇਹਦੀ ਇੱਕ ਡੋਜ਼ ਵੀਰੇ ਕੋਈ ਆਵੇ ਆਪਣੇ ਕੋਲੇ ਦੋ ਸੌ ਰੁਪਏ ਦੀ ਡੋਜ਼ ਹੈ ਇਹਦੀ,
ਹਰੇਕ ਫਾਰਮਰ ਦੇ ਪਹੁੰਚ ਵਾਲੀ ਆ।
ਹਰੇਕ ਫਾਰਮਰ ਦੇ ਵੀ।
ਉਹੀ ਗੱਲ ਕਹਿਣਾ ਹੁੰਦਾ ਭਰਾਵਾਂ ਨੂੰ ਵੀ ਜਦੋਂ ਆਪਾਂ ਏ ਆਈ ਕਰਾਉਂਦੇ ਆ ਨਾ, ਉਦੋਂ ਪੈਸਿਆਂ ਪਿੱਛੇ ਨਾ ਭੱਜਿਆ ਕਰੋ ਯਾਰ, seman ਚੰਗਾ ਲਵਾ ਦਿਆ ਕਰੋ।
ਬਿਲਕੁਲ ਬਈ,
ਦਸ ਕਿੱਲੋ ਵਾਲੀ ਮੈਂਹ ਦੇ ਬੱਚੇ ਵੀ ਮੈਂ ਵੀਹ ਕਿੱਲੋ ਦੁੱਧ ਦਿੰਦੇ ਦੇਖੇ ਨੇ।
ਬਿਲਕੁਲ ਵੀਰੇ, ਬਿਲਕੁਲ।
ਜਦੋਂ ਆਪਾਂ ਚੰਗੀ ਅੱਗੇ ਬਲੱਡ ਲਾਈਨ ਦੇ ਸਾਣ ਦਾ seman ਲਾਵਾਂਗੇ, ਉਹਦੇ ਦੋ ਫਾਇਦੇ ਹੋ ਜਾਣਗੇ, ਬੱਚੇ ਚੰਗੇ ਆਉਣਗੇ। ਇੱਕ ਤਾਂ ਉਹ ਢਾਈਆਂ ਸਾਲਾਂ ਦੀ ਝੋਟੀ ਸੂਪੂ, ਦੇਸੀ ਸੂਗੀ ਚਾਰ ਸਾਲ ਦੀ, ਦੁੱਧ ਕੱਢੂ ਅੱਠ ਕਿੱਲੋ। ਉਹ ਢਾਈਆਂ ਸਾਲਾਂ ਦੀ ਸੂਪੂਗੀ, ਦੁੱਧ ਕੱਢੂਗੀ ਨਾਰਮਲ ਮੱਝ ਚੋਂ ਆ ਕੇ ਬਾਰਾਂ ਤੋਂ ਚੌਦਾਂ ਕਿੱਲੋ, ਵਿਕੂਗੀ ਸਵਾ ਡੇਢ ਲੱਖ ਦੀ ਬਾਈ, ਦੇਸੀ ਵਿਕੂਗੀ ਸੱਤਰ ਤੋਂ ਅੱਸੀ ਦੀ।
ਬਾਰਾਂ ਚੌਦਾਂ ਇੰਨਾ ਕੀ ਹੈ ਬਈ।
ਇੱਕ ਤਾਂ ਉਹ ਸਾਲ ਵੀ ਵੱਧ ਲਊਗੀ ਸਮਾਂ, ਇਹ ਸਮਾਂ ਵੀ ਘੱਟ ਲਊ। ਇਹਦੇ ਨਾਲ ਯਾਰ ਆਪਣੀ ਜਿਹੜੀ ਆਰਥਿਕ ਹਾਲਤ ਮੈਂ ਕਹਿ ਸਕਦਾ ਵੀ ਆਪਾਂ ਉਹ ਵੀ ਸੁਧਾਰ ਸਕਦੇ ਹਾਂ ਬਾਈ।
ਹਾਂਜੀ ਬਈ।
ਜਿਵੇਂ ਹਰਿਆਣੇ ਦੀ ਸਰਕਾਰ ਦੀ ਇਹ ਚੀਜ਼ ਤੇ ਗੌਰ ਹੈ, ਆਪਣੀ ਸਰਕਾਰ ਦੀ ਗੌਰ ਘੱਟ ਆ, ਕਿਉਂਕਿ ਜਦੋਂ ਹਰੇਕ ਘਰ 'ਚ ਚੰਗੇ ਬੱਚੇ ਆਉਣਗੇ, ਚੰਗੇ seman ਲੱਗਣਗੇ, ਹਰੇਕ ਭਰਾ ਕੋਲੇ ਚੰਗੇ ਪਸ਼ੂ ਹੋਣਗੇ, ਯਾਰ ਕਿਸੇ ਸੱਜਣ ਨੂੰ ਜੇ ਲੋੜ ਆ ਵੇਚ ਕੇ ਲੋੜ ਪੂਰੀ ਕਰ ਸਕਦਾ।
ਨਹੀਂ ਵੀਰੇ, ਕਈ ਚੀਜ਼ਾਂ ਆਪਾਂ ਜਿਵੇਂ ਦੇਖਦੇ ਨਾ, ਅਸਲੀ ਆਪਾਂ ਨੂੰ ਕਿਸਾਨ ਨੂੰ ਦੁੱਧ ਮੈਟਰ ਕਰਦਾ, ਜਿਵੇਂ ਨਾਰਮਲ ਬਿਊਟੀ ਚਲੋ ਹੋਣੀ ਚਾਹੀਦੀ, ਜੇ ਮਿਲ ਜੇ ਤਾਂ ਆਪਾਂ ਉਹਨੂੰ ਐਕਸਟਰਾ, ਉਹ ਮੇਨ ਚੀਜ਼ ਦੁੱਧ ਮੈਟਰ ਕਰਦੀ ਹੈ।
ਹਾਂਜੀ ਹਾਂਜੀ, ਠੀਕ ਹੈ ਗੱਲ।
ਤੇ ਬਾਕੀ ਆਪਣੀ ਕਈ ਮੱਝ ਹੈ ਜਿਵੇਂ, ਉਹ ਹਰ ਸਾਲ ਜੇ ਆਪਾਂ ਨੂੰ ਸੂਆ ਦੇਈ ਜਾਵੇ, ਸਭ ਤੋਂ ਵੱਧ ਉਹ ਮੈਟਰ ਕਰਦੀ ਹੈ।
ਹਾਂਜੀ, ਠੀਕ ਹੈ ਗੱਲ,
ਇੱਕ ਸੂਆ ਦੇ ਤਾਂ ਦੋ ਸਾਲ ਤੋਂ ਬਾਅਦ ਫਿਰ ਆਪਣੀ ਖੜੀ ਰਹੀ, ਕੋਈ ਬੱਚਾ ਨਹੀਂ ਦਿੱਤਾ ਤਾਂ ਇਹ ਮੱਝ ਦੀ ਕੁਆਲਿਟੀ ਹੈ ਬਈ ਇੱਕ ਦੀ।
ਠੀਕ ਹੈ ਗੱਲ। ਹਾਂਜੀ,
ਪਿਛਲੇ ਸਾਲ ਦਾ ਕੱਟਾ ਨਾਲ ਖੜਾ ਸਵਾ ਸਾਲ ਦਾ, ਉਦੋਂ ਨਾਲ ਆ ਤਿੰਨ ਮਹੀਨਿਆਂ ਦੀ ਕੱਟੀ ਉਹ ਖੜੀ ਆ।
ਠੀਕ ਹੈ ਜੀ, ਠੀਕ ਹੈ ਗੱਲ।
ਹਰੇਕ ਸਾਲ ਇਹਨੇ ਟਾਈਮ ਟੂ ਟਾਈਮ ਬਿਲਕੁਲ ਲਗਭਗ ਉਸੇ ਮਹੀਨਿਆਂ 'ਚ ਆ ਕੇ ਬੱਚਾ ਦੇਣਾ ਹੀ ਦੇਣਾ।
ਲਗਾਤਾਰ ਦੋ ਸਾਲ ਮੇਲਾ ਲੜਿਆ ਨਹੀਂ ਮੇਰਾ ਖਿਆਲ ਹੈ ਨਾ।
ਲਗਾਤਾਰ ਦੋ ਸਾਲ ਬਾਈ ਤੇਈ ਤੇ ਹੁਣ ਚੌਵੀ ਦੇ ਵਿੱਚ ਚਲੋ ਥੋੜਾ ਲੇਟ ਹੋ ਗਈ ਦਸ ਪੰਦਰਾਂ ਦਿਨ। ਐਕਚੁਅਲੀ ਇਹਦੀ seman ਇਹ ਹੀਟ 'ਚ ਆ ਗਈ ਸੀ, ਮੇਲਾ ਹੋਇਆ ਸੀ ਚਾਰ ਤਰੀਕ ਨੂੰ ਦਸੰਬਰ ਨੂੰ, ਦਸ ਗਿਆਰਾਂ ਨੂੰ ਹੀਟ 'ਚ ਆਈ ਸੀ ਤੇ ਥੋੜਾ ਜਿਹਾ ਅਸੀਂ ਸੈਕਸਡ semen ਦੇ ਲਈ ਲੇਟ ਹੋ ਗਏ ਤੇ ਉਹ ਹੀਟ ਕ੍ਰਾਸ ਹੋ ਗਈ ਸੀ ਇਹਦੀ।
ਠੀਕ ਹੈ ਗੱਲ, ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ ਵੀ ਹੀਟ ਲੰਘ ਗਈ ਆਪਾਂ ਤੋਂ।
ਹੀਟ ਲੰਘ ਗਈ ਸੀ, ਸਾਡੀ ਗਲਤੀ ਰਹੀ ਉਹ ਚੀਜ਼ ਦੀ।
ਠੀਕ ਹੈ, ਕਹਿਣ ਦਾ ਭਾਵ ਬਾਈ ਦਾ ਇਹ ਆ ਵੀ ਹਰ ਸਾਲ ਇਹ ਬੱਚਾ ਦਿੰਦੀ ਆ, ਇਹ ਕਹਿਣ ਵਾਲੀ ਗੱਲ ਨਹੀਂ, ਔਨ ਰਿਕਾਰਡ ਆ, ਮੇਲੇ 'ਚ ਜਾਂਦੀ ਰਹੀ ਆ, ਉੱਥੋਂ ਤੁਸੀਂ ਚੈੱਕ ਵੀ ਕਰ ਸਕਦੇ ਹੋ।
ਮੇਲੇ 'ਚ ਜਾਂਦੀ ਰਹੀ ਹੈ ਵੀਰੇ, ਕਿਸੇ ਨੂੰ ਪੁੱਛ ਲਓ। ਬਿਲਕੁਲ ਵੀਰੇ, ਆਨਲਾਈਨ ਵੀਡੀਓ ਹੁਣ ਬਹੁਤ ਹਰ ਜਗ੍ਹਾ ਹੀ ਆ।
ਆਨਲਾਈਨ ਮੇਲੇ 'ਚ ਤਕਰੀਬਨ ਵੀਡੀਓ ਹੁੰਦੀਆਂ ਨੇ।
ਇੱਕ ਇਹਦਾ ਜਿਵੇਂ ਸਵਾ ਸਾਲ ਦਾ ਬੱਚਾ,
ਆਰਡਰ ਦਿਖਾਈ ਕਰੀ ਗਾਂ ਵਾਲੇ ਬੰਨੇ ਇੱਥੋਂ ਖੜੀ ਦਾ ਵਿਊ ਕਰਕੇ।
ਇੱਕ ਸਵਾ ਦੋ ਸਾਲ ਦਾ ਬੱਚਾ ਵੀ ਹੋਣਾ ਸੀ, ਉਹ ਕੱਟਾ ਸੀਗਾ ਐਮ ਇਕਵੰਜਾ ਦਾ, ਉਹ ਸਾਥੋਂ ਸੀਮਨ ਬੈਂਕ ਵਾਲੇ ਲੈ ਗਏ ਸੀਗੇ ਪਿਛਲੇ ਸਾਲ, ਛੇ ਮਹੀਨੇ ਹੋਏ ਆ ਉਦੋਂ ਸੀਮਨ ਬੈਂਕ ਵਾਲੇ ਲੈ ਗਏ ਸੀ, ਉਹਦੇ ਟੈਸਟ ਵਗੈਰਾ ਕਰਵਾ ਕੇ, ਡੀਐਨਏ ਵਗੈਰਾ ਵੀਰੇ, ਪੀਟੀ ਟੈਸਟ ਹੁੰਦਾ ਜਿਹੜਾ, ਪੀਟੀ ਟੈਸਟ ਵਗੈਰਾ ਕਰਵਾ ਕੇ ਸਭ ਕੁਝ ਐਮ ਇਕਵੰਜਾ ਦਾ ਸੀ, ਉਹ ਲੈ ਗਏ ਉਹ, ਤੇ ਉਦੋਂ ਵੱਡਾ ਇਹ ਸੀਗਾ ਸਾਡਾ।
ਹਾਂਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ। ਡੀਐਨਏ ਵਗੈਰਾ ਕਰਾ ਕੇ ਲੈ ਗਏ। ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ।
ਲਗਾ ਲਗਾਤਾਰ ਲਗਭਗ ਇੱਕ ਸਾਲ ਦਾ ਗੈਪ ਆਉਂਦਾ, ਦਸ ਕੁ ਮਹੀਨੇ ਦਾ ਮੱਝ ਦਾ ਆਪਣਾ ਕਹਿੰਦੇ ਪ੍ਰੈਗਨੈਂਸੀ ਪੀਰੀਅਡ ਹੁੰਦਾ।
ਉਹ ਤੋਂ ਬਾਅਦ ਇਹ ਆ ਗਿਆ, ਹਰ ਸਾਲ ਸੁੰਦੀ ਆ।
ਬਿਲਕੁਲ
ਇਹਦਾ ਹੁਣ ਆਪਾਂ ਡਾਇਰੈਕਟ ਕ੍ਰੋਸਿੰਗ ਕਰਾਉਣੇ ਆ ਕਿ ਬੰਦ ਕਰਤੀ?
ਡਾਇਰੈਕਟ ਕ੍ਰੋਸ ਲਗਭਗ ਵੀਰੇ ਬੰਦ ਹੈ, ਪਰ ਜਿਹੜਾ ਕੋਈ ਪਿੰਡ ਚੋਂ ਕਈ ਵਾਰ ਕਹਿੰਦੇ ਆ ਵੀ ਅਸੀਂ ਉਹਨਾਂ ਨੂੰ ਨਾਰਮਲ ਛੱਡਦੇ ਨਹੀਂ, ਅਸੀਂ ਸੀਮਨ ਹੀ ਦਿੰਦੇ ਆ ਵੈਸੇ।
ਹਾਂ, ਇੱਕ ਗੱਲ ਮੈਂ ਤੁਹਾਨੂੰ ਆਖ ਕੇ ਵੀ ਜਾਊਂਗਾ ਵੀ ਡਾਇਰੈਕਟ ਕ੍ਰੋਸਿੰਗ ਵਾਲਾ ਹੁਣ ਇਹਦਾ ਕੰਮ ਕਰ ਦੋ ਬੰਦ ਹਨਾ।
ਨਹੀਂ ਬੰਦ ਹੀ ਹੈ ਵੀਰੇ, ਪਹਿਲਾਂ ਸੀਗਾ।
ਕਈ ਵਾਰੀ ਆਪਾਂ ਇਹ ਕਹਿ ਦੇਣਾ ਬਾਈ ਯਾਰ ਘਰੇਲੂ ਮੱਝਾਂ ਹੁੰਦੀਆਂ ਜਿਹੜਾ ਆਪਣਾ, ਉਹਨਾਂ ਦਾ ਕੋਈ ਟੈਸਟ ਤਾਂ ਕਰਾਇਆ ਜਾਂਦਾ, ਕਈ ਵਾਰੀ ਕਿਸੇ ਪਸ਼ੂ ਨੂੰ ਕੋਈ ਬਿਮਾਰੀ ਹੁੰਦੀ ਆ ਹਨਾ, ਵੀ ਇਹੋ ਜਿਹਾ ਚੰਗਾ ਸਾਹਨ ਆ, ਜੇ ਇੱਕ ਚੰਗਾ ਸਾਹਨ ਸਾਰੇ ਏਰੀਏ ਦੀ ਨਸਲ ਸੁਧਾਰ ਸਕਦਾ, ਜਿਹੜੇ ਏਰੀਏ 'ਚ ਇੱਕ ਚੰਗਾ ਬੁੱਲ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜਿਵੇਂ ਹਰਿਆਣੇ 'ਚ ਲਾ ਲਓ, ਪੰਚਾਇਤਾਂ ਲੈ ਕੇ ਆਉਂਦੀਆਂ ਨੇ ਆਪ ਪੰਚਾਇਤੀ ਬੁੱਲ, ਉਹ ਜਦੋਂ ਨੂੰ ਉਹਦੀਆਂ ਕੱਟੀਆਂ ਜਵਾਨ ਹੁੰਦੀਆਂ ਕੱਟਾ ਚੇਂਜ ਕਰ ਦਿੰਦੇ ਨੇ, ਉਹਨਾਂ ਦੀ ਨਸਲ ਤਾਂ ਸੁਧਰਦੀ ਹੈ।
ਪੰਚਾਇਤੀ ਬੋਲ। ਹੂੰ
ਉਹ ਇੱਕ ਚੰਗਾ ਕੱਟਾ ਸਾਰੇ ਪਿੰਡ ਦੀ ਨਸਲ ਸੁਧਾਰ ਦਿੰਦਾ।
ਚਾਰ ਪੰਜ ਸਾਲ ਸਰਵਿਸ ਦੇ ਸਕਦਾ। ਜਿਵੇਂ ਆਪਣੇ ਹਰਿਆਣੇ ਦੇ ਸਾਰਨਵਾਸ ਵਗੈਰਾ ਕਈ ਪੰਚਾਇਤੀ ਬੁੱਲ ਬਹੁਤ ਫੇਮਸ ਹੋਏ ਆ, ਜਿਨ੍ਹਾਂ ਦੀਆਂ ਕੱਟੀਆਂ ਬਿਊਟੀ 'ਚ ਤੇ ਮਿਲਕਿੰਗ 'ਚ ਦੋਨਾਂ ਚੀਜ਼ਾਂ 'ਚ ਅੱਗੇ ਆ, ਅਠਾਰਾਂ ਅਠਾਰਾਂ ਵੀਹ ਵੀਹ ਕਿਲੋ ਪਹਿਲਾਂ ਨਾ ਦੇਈ ਜਾਂਦੀਆਂ ਹੈਗੀਆਂ।
ਹਾਂਜੀ ਹਾਂਜੀ, ਅਠਾਰਾਂ ਅਠਾਰਾਂ ਵੀਹ ਵੀਹ ਕਿੱਲੋ ਪਹਿਲਣਾ ਵੀ ਦਿੰਦੀਆਂ ਨੇ ਨਾ। ਆਪਣਾ ਫੋਨ ਨੰਬਰ ਦੱਸ ਦਿਓ ਜੀ।
ਨੰਬਰ ਹੈ ਵੀਰੇ ਚੁਰਾਨਵੇਂ ਛੇ ਬਿਆਲੀ ਤਰਵੰਜਾ ਇੱਕ ਸੌ ਚੌਂਹਠ,
ਹਾਂਜੀ, ਚੁਰਾਨਵੇਂ ਛੇ ਸੌ ਬਿਆਲੀ ਤਰਵੰਜਾ ਇੱਕ ਸੌ ਚੌਂਹਠ।
ਤਰਵੰਜਾ ਇੱਕ ਸੌ ਚੌਂਹਠ।
ਇੱਕ ਕੱਟਾ ਇਹ ਮੱਝ ਦਾ ਜਿਹੜਾ ਨਾਲ ਵਾਲਾ ਖੜਾ, ਉਹ ਜੇ ਕੋਈ ਸੱਜਣ ਇੱਛੁਕ ਹੋਇਆ, ਉਹ ਬਾਈ ਕਹਿੰਦਾ ਸਾਂਭ ਵਾਲੇ ਭਰਾ ਨੂੰ ਦੇਣਾ, ਬੇਗੌਰੀ ਵਾਲੇ ਸੱਜਣ ਨੂੰ ਨਹੀਂ ਵੇਚਣਾ। ਜਿਹੜਾ ਭਰਾ ਵਾਅਦਾ ਕਰਕੇ ਜਾਊਗਾ ਵੀ ਚੰਗੀ ਸੰਭਾਲ ਕਰੂੰਗਾ। ਤੇ ਇੱਥੋਂ ਮੱਝ ਦੇ ਨਾਲ ਖੜਾ ਦਿਖਾਈ ਕਰੀ, ਮੱਝ ਜਿੱਡਾ ਹੀ ਕੱਦ ਹੋ ਗਿਆ ਇਹਦਾ। ਓਏ ਇਹਦੀ ਉਮਰ ਕਿੰਨੀ ਆ?
ਇਹਦੀ ਸਵਾ ਸਾਲ ਆ ਵੀਰੇ, ਸਿਰਫ ਸਵਾ ਸਾਲ।
ਸਿਰਫ?
ਪਿਛਲੇ ਸਾਲ ਜਦੋਂ ਮੱਝ ਦਸੰਬਰ ਦੋ ਹਜ਼ਾਰ ਬਾਈ ਚ ਇਹ ਮੇਲਾ ਲੜੀ ਆ, ਦੋ ਤਿੰਨ ਚਾਰ ਦਸੰਬਰ ਨੂੰ, ਉਹਦੇ ਪੰਦਰਾਂ ਵੀਹ ਦਿਨਾਂ ਦਾ ਪਿੱਛੇ ਸੀਗਾ ਉਹ
ਠੀਕ ਹੈ ਗੱਲ, ਠੀਕ ਹੈ ਗੱਲ। ਇੱਧਰਲੇ ਇੱਧਰਲੇ ਬੰਨੇ ਦੀ ਆ ਕੇ ਦਿਖਾ ਦੀ ਕਰੀ, ਐਂ ਦੀ ਆ ਕੇ ਮੱਝ ਦੇ ਨਾਲ ਖੜਾ। ਹੁਣ ਇੱਥੋਂ ਇਹਦੇ ਕੱਦ ਦਾ ਆਈਡੀਆ ਹੋ ਜੂ ਵੀ ਤੁਹਾਨੂੰ ਇਹਦਾ ਹੁਣੀ ਕੱਦ ਮੱਝ ਜਿੱਡਾ, ਮੱਝ ਦਾ ਕੱਦ ਵੀ ਕਹਿ ਸਕਦੇ ਹਾਂ ਵੀ ਫੁੱਲ ਵੱਡੀਆਂ ਮੱਝਾਂ ਚ ਆ ਗਈ, ਛੋਟੀ ਨਹੀਂ ਹੈਗੀ ਕੋਈ।
ਮੱਝ ਵੀਰੇ। ਇਹ ਮਿਲਕਿੰਗ ਦੀਆਂ ਸਾਰੀਆਂ ਮੱਝਾਂ ਚ ਉੱਚੀ ਸੀ।
ਇਹ ਕਿਹੜੇ ਦਾ ਕੱਟਾ ਆ?
ਇਹ ਬਜਰੰਗੀ ਲਜਵਾਣੇ ਦਾ ਬਈ,
ਲਜਬਾਣੇ ਵਾਲੇ ਬਜਰੰਗੀ ਦਾ। ਬਲੱਡ ਲਾਈਨ ਇਹਦੀ ਵੀ ਮਜ਼ਬੂਤ ਆ, ਕਿਉਂਕਿ ਬਜਰੰਗੀ ਦੀਆਂ ਝੋਟੀਆਂ ਵੀ ਭਰਾਵਾਂ ਨੂੰ ਪਤਾ ਹੀ ਆ ਵੀ ਕਿੰਨਾ ਕੁ ਦੁੱਧ ਪਹਿਲਾਂ ਕੱਢੀ ਜਾਂਦੀਆਂ ਆ।
ਜਿਹਨੂੰ ਹੁਣ ਤੋੜ ਕੇ
ਟੈਸਟੀਕਲ ਵਾਲੇ ਪੱਖ ਤੋਂ ਵੀ ਸਾਫ਼ ਆ, ਤੇ ਤੋਰ ਕੇ ਵੀ ਦਿਖਾ ਦੇ ਮਾੜਾ ਜੇ ਤੁਰਦਾ ਤਾਂ, ਤੋਰਦੇ ਜੇ ਤੁਰਦਾ ਹੂੰ।
ਕੱਚ ਖੋਲੀ,
ਵੈਸੇ ਮੈਨੂੰ ਆਇਆ ਵੀ ਸੰਗਲ ਪਾਇਆ ਹੋਇਆ, ਸ਼ਰਾਰਤ ਨਾ ਕਰੇ ਜਾਵੇ।
ਹਜੇ ਛੋਟਾ ਫਿਰ ਇਹਦੇ ਨੱਥ ਮਾਰੀ ਨਹੀਂ
ਹਾਂ, ਕੱਦ ਆ ਗਿਆ ਫੁੱਲ ਵੱਡਾ ਇਹਦਾ ਵੀ। ਇਹਦਾ ਰੇਟ ਤੁਸੀਂ ਬਾਈ ਨਾਲ ਫੋਨ ਤੇ ਕਰ ਲਿਓ ਗੱਲਬਾਤ।
ਆ ਸੀ ਪਿਛਲੇ ਸਾਲ ਇਹ ਨਾਲ।
ਠੀਕ ਹੈ ਗੱਲ।
ਇੱਧਰ ਲੈ ਚ
ਇੱਧਰ ਬਾਹਰਲੇ ਬੰਨੇ ਲਿਆਓ, ਥੋੜਾ ਜਿਹਾ ਡਰੇ ਨਾ ਬਸ, ਇਹ ਗੱਲ ਦਾ ਧਿਆਨ ਰੱਖਿਓ। ਕੱਦ ਆ ਗਿਆ ਫੁੱਲ ਵੱਡਾ। ਇਹ ਆ ਗਿਆ ਬਜਰੰਗੀ ਦਾ, ਇਹਦੀ ਉਮਰ ਹੋ ਗਈ ਤਕਰੀਬਨ ਤਕਰੀਬਨ ਸਵਾ ਸਾਲ।
ਸਵਾ
ਥੋੜਾ ਜਿਹਾ ਡਰਦਾ ਇਹ, ਮੇਰਾ ਖਿਆਲ ਆ ਬਾਈ ਕੱਦ ਵਾਲੇ ਰਿਕਾਰਡ ਹੀ ਤੋੜ ਦੂਗਾ ਸਾਰੇ, ਹਨਾ?
ਇਹ ਕੱਦ ਬਹੁਤ ਕਰੂਗੇ।
ਆ ਮੈਨੂੰ ਐ ਲੱਗਦਾ ਵੀ ਇਹ ਤਾਂ ਕਈ ਜ਼ਿਲ੍ਹਿਆਂ 'ਚ ਇਹਦੇ ਜਿੱਡਾ ਕੱਟਾ ਕੋਈ ਮਿਲਣਾ ਨਹੀਂ। ਕੋਈ ਗੱਲ ਨਹੀਂ ਬਾਈ, ਬੰਦੇ ਪਰੇਸ਼ਾਨ ਨਾ ਕਰ, ਬੋਚ ਕੇ ਬੋਚ ਕੇ ਫੜ ਕੇ ਬੰਦੇ ਜੀ। ਆ ਬਣਾ ਦੇ ਬਾਈ।
ਅਸੀਂ ਤਾਂ ਬਈ ਤਿੰਨ ਕੱਟੇ ਹੋਏ, ਉਸ ਤੋਂ ਬਾਅਦ ਥੋੜਾ ਸੈਕਸਡ seman ਯੂਜ਼ ਕਰਨ ਲੱਗੇ, ਮੇਲੇ 'ਚ ਗਏ, ਸਾਨੂੰ ਨੌਲੇਜ ਮਿਲੀ ਥੋੜੀ ਜੀ।
ਠੀਕ ਹੈ ਗੱਲ।
ਫਿਰ ਅਸੀਂ ਉਹ ਕਰਾਇਆ A B S ਦੇ ਬਾਹੂਬਲੀ ਦੀ ਕੱਟੀ ਆ, ਹੁਣ ਉਹ ਸਵਾ ਤਿੰਨ ਮਹੀਨਿਆਂ ਦੀ ਆ ਉਹ ਵੀ।
ਠੀਕ ਹੈ ਗੱਲ। ਹਾਂ, ਇੱਕ ਇਹ ਮੱਝ ਨੇ ਕੱਟੀ ਪਾਈ ਆ ਇਸ ਵਾਰੀ, ਉਹ ਹੈਗੀ ਆ ਬਾਹੂਬਲੀ ਦੀ ਆ ਬਾਈ।
ਹਾਂ ਬਈ, A B S ਦੇ ਸੈਕਸਡ semen ਦੀ ਸੀ ਉਹ ਬਾਹੂਬਲੀ ਦੀ।
ਹਾਂ, ਉਹ ਵੀ ਦਿਖਾ ਦੇ A B S ਦਾ ਜਿਹੜਾ ਸੈਕਸਡ ਆਉਂਦਾ ਬਾਹੂਬਲੀ ਵਾਲਿਆਂ ਦਾ। ਇਹਦੀ ਉਮਰ ਕਿੰਨੀ ਆ ਬਾਈ?
ਇਹ ਵੀ ਬਈ ਉਹੀ ਸਵਾ ਤਿੰਨ ਮਹੀਨਿਆਂ ਦੀ ਹੋਈ ਆ, ਨਵੰਬਰ ਦਾ ਹੀ ਬਰਥ ਹੈ ਇਹਦਾ ਵੀ।
ਠੀਕ ਆ ਗੱਲ। ਕੁਆਲਿਟੀ ਇਹਦੀ ਵੀ ਬਹੁਤ ਸੋਹਣੀ ਆ ਨਾ,
ਕੁਆਲਿਟੀ ਬਹੁਤ ਵਧੀਆ ਵੀਰੇ, ਪਿੱਛੋਂ ਇਹਦੀ ਕੱਟੀ ਦੀ ਚੌੜਾਈ ਬਹੁਤ ਹੈ। ਇੱਕ ਚੀਜ਼ ਦੇਖੋਗੇ ਤੁਸੀਂ, ਆ ਦੇਖੋ,
ਤੇ ਪੁੱਠੇ ਵਾਲੇ ਪੱਖ ਤੋਂ ਵੀ ਚੰਗੀ। ਇੱਕ ਗੱਲ ਹੋਰ ਦੱਸਦਾ ਨਾ, ਇਹ ਵੇਚਣੀ ਨਹੀਂ ਹੈਗੀ, ਇਹਦੇ ਬਾਰੇ ਫੋਨ ਨਾ ਲਾਇਓ ਬਾਈ ਨੂੰ, ਕਈ ਭਰਾ ਲਾਉਣ ਲੱਗ ਜਾਂਦੇ ਆ।
ਇਹ ਨਹੀਂ ਬਾਈ ਵੇਚਦੇ ਅਸੀਂ। ਇਹ ਦੇਖੋ ਇਹਦੇ ਥਣਾਂ ਦਾ ਗੈਪ ਦੇਖੋ ਥੱਲੇ।
ਕੁਆਲਿਟੀ ਸੋਹਣੀ ਬਣਾਊ। ਤੇ ਬਾਕੀ ਉਹੀ ਗੱਲ ਆ ਜਿਵੇਂ ਤੁਹਾਨੂੰ ਦੱਸਿਆ ਵੀ ਲਾਈਨਾਂ ਸਾਰੀਆਂ ਮਜ਼ਬੂਤ ਹੋ ਗਈਆਂ, ਕੰਡੇ ਕੱਢਣ ਵਾਲਾ ਸਿਸਟਮ ਹੀ ਆ। ਬਾਕੀ ਇੱਕ ਤਾਂ ਇਹ ਕੱਟਾ ਜੇ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਲੂਗਾ ਤਾਂ ਬਾਈ ਹੋਰੀ ਵੇਚ ਵੀ ਦੇਣਗੇ, ਜਿਆਦੇ ਕੋਈ ਇਹਦਾ ਜ਼ਰੂਰੀ ਵੀ ਨਹੀਂ ਹੈਗਾ ਸਿਸਟਮ, ਪਰ ਲਿਓ ਇਹਨੂੰ ਸ਼ੌਕੀਨ ਸੱਜਣ ਜਿਹੜਾ ਕਹਿ ਲਈਏ ਵੀ ਆਪਾਂ ਆਪਦੀ ਡੈਰੀ ਦੀ ਨਸਲ ਸੁਧਾਰਨੀ ਆ ਜਾਂ ਏਰੀਏ ਦੀ।
ਹਾਂਜੀ ਬਾਈ।
ਤੇ ਮੇਨ ਆਪਣਾ ਪਰਪਸ ਹੈਗਾ ਆ ਕੱਟੇ ਦਾ। ਚਾਰ ਦੰਦ ਆ, ਛਿੱਗ ਦੇ ਦੰਦ ਚੱਕਦਾ, seman ਬਾਈ ਕੋਲੇ ਇਹਦਾ ਰੈਡੀ ਆ ਤੇ ਨੰਬਰ ਬਾਈ ਦਾ ਸਕਰੀਨ ਤੇ ਲਾ ਦੂੰਗਾ। ਜਿਹੜੇ ਭਰਾ ਨੂੰ ਇੱਛਾ ਹੋਈ seman ਦੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ seman ਲੈ ਜਿਓ। ਧੰਨਵਾਦ ਜੀ।